ਸਾਡਾ ਜਿਹੜਾ ਇਹ ਲੰਗਰ ਹੈ, ਹਰ ਸਾਲ ਲੱਗਦਾ। ਅੱਜ ਇਹ 20ਵਾਂ ਸਾਲਾਨਾ ਭੰਡਾਰਾ ਹੈ। ਪੰਡਤ ਮਿਲਖੀ ਰਾਮ ਐਂਡ ਸੰਸ ਮਾਰਕੀਟ ਦੇ ਵਿੱਚ ਲੱਗਦਾ ਹੈ ਤੇ ਉਹਨਾਂ ਦੇ ਜਿਹੜੇ ਬੇਟੇ ਨੇ, ਉਹ ਰਾਮ ਪ੍ਰਸਾਦ ਜੀ, ਐਕਸ ਸਰਪੰਚ ਦੇ ਮਨੂ ਸ਼ਰਮਾ ਜੀ, ਉਹਨਾਂ ਦੀ ਅਗਵਾਈ ਹੇਠ ਇਹ ਸਾਰਾ ਕੰਮ ਕੀਤਾ ਜਾਂਦਾ। ਪਰ ਤੁਸੀਂ ਦੇਖੋ ਕਿੰਨੇ ਨਜ਼ਾਰੇ ਲੱਗੇ ਨੇ, ਕਿੰਨਾ ਵਧੀਆ ਲੰਗਰ ਲੱਗਦਾ ਹੈ। ਹਰ ਸਾਲ ਹੀ ਇਦਾਂ ਲੱਗਦਾ, 4 ਵਜੇ ਤੱਕ ਅਟੂਟ ਲੰਗਰ ਇਹ ਵਰਤਦਾ। ਬਾਬਾ ਵਿਸ਼ਵਕਰਮਾ ਜੀ ਦੀ ਯਾਦ ਦੇ ਵਿੱਚ ਇਹ ਲੰਗਰ ਲਗਾਇਆ ਜਾਂਦਾ ਔਰ ਬਹੁਤ ਹੀ ਇੱਕ ਵਧੀਆ ਸੁਧਾਰਿਆ ਵਾਤਾਵਰਣ ਦੇ ਵਿੱਚ ਇਹ ਲੰਗਰ ਕਰਾਇਆ ਜਾਂਦਾ ਔਰ ਇੱਕ ਬੜਾ ਅੱਛੀ ਸੋਚ ਮਨੂ ਸ਼ਰਮਾ ਜੀ ਦੀ ਔਰ ਇੱਕ ਬਹੁਤ ਮਾਰਕੀਟ ਸਾਰੇ ਜਿੰਨੇ ਵੀ ਸਹਿਯੋਗੀ ਹਾਂ ਅਸੀਂ, ਉਹਨਾਂ ਦੀ ਅਧਿਅਕਸ਼ਤਾ ਜਿਹੜੇ ਅਸੀਂ ਲੰਗਰ ਲਾਉਂਦੇ ਹਾਂ, ਇੱਕ ਬੜੀ ਅੱਛੀ ਸੋਚ ਦੇ ਨਾਲ ਇਹ ਕੰਮ ਕੀਤਾ ਜਾਂਦਾ ਤੇ ਬਹੁਤ ਹੀ ਵਧੀਆ ਲੰਗਰ ਇਹ ਅਸੀਂ ਇਹਨੂੰ ਗਿਣਾਂਗੇ। ਅੱਜ ਇਸ ਉਪਲਕਸ਼ ਸਾਡੇ ਟੋਹਲੂ ਦੇ ਬਾਬਾ ਜੀ ਮਹਿੰਦਰ ਜੀ, ਜਿਹੜੇ ਬਾਬਾ ਬਾਲਕਨਾਥ ਜੀ ਦੇ ਭਗਤ ਨੇ, ਇਹਨਾਂ ਨੇ ਵੀ ਸ਼ਿਰਕਤ ਕੀਤੀ ਹੈ। ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਬਲਾਕ ਪ੍ਰਧਾਨ ਸ਼ੰਭੂ ਦੱਤ ਜੀ ਵੀ, ਉਹਨਾਂ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਹਾਂ। ਸਾਡੇ ਅਮਨ ਬੇਟਾ ਸਾਡਾ, ਇਹ ਵੀ ਬੜਾ ਸਹਿਯੋਗ ਦਿੰਦੇ ਨੇ ਇਹ। ਤੋ ਬਹੁਤ ਵਧੀਆ, ਇੱਕ ਅੱਛੀ ਗੱਲ ਹੈ ਕਿ ਇਸ ਤਰ੍ਹਾਂ ਇਹਨਾਂ ਦਾ ਜਿਹੜਾ ਉਦਘਾਟਨ ਹੈ, ਉਹ ਮੇਨ ਅੱਜ ਸਾਡੇ ਐਮਐਲਏ ਸਾਹਿਬ ਕਰਮਵੀਰ ਸਿੰਘ ਘੁੰਮਣ ਜੀ ਨੇ ਕੀਤਾ। ਉਹ ਤੋਂ ਬਾਅਦ ਅਸੀਂ ਇਹਨਾਂ ਲੰਗਰ ਵਰਤਾਣਾ ਸ਼ੁਰੂ ਕੀਤਾ।
ਹਾਂਜੀ, ਅੱਜ ਤਲਵਾੜਾ ਦੇ ਸਾਡੇ ਮੇਨ ਮਾਰਕੀਟ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਯਾਦ ਦੇ ਵਿੱਚ ਇੱਥੇ 20ਵਾਂ ਜਿਹੜਾ ਲੰਗਰ ਦੀ ਆਯੋਜਨ ਕੀਤਾ ਗਿਆ ਆ ਔਰ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਪ੍ਰਬੰਧਕਾਂ ਨੇ ਪ੍ਰਬੰਧ ਕੀਤੇ ਨੇ ਔਰ ਖਾਣ ਵਾਲੇ ਲੋਕ ਵੀ ਬਹੁਤ ਨੇ। ਬਹੁਤ ਵੱਡੀ ਗਿਣਤੀ ਵਿੱਚ ਲੋਕ ਇਸ ਲੰਗਰ ਦੇ ਵਿੱਚ ਆ ਕੇ ਜਿੱਥੇ ਮਹਾਰਾਜ ਦਾ ਜੋ ਪ੍ਰਸਾਦਾ ਆ, ਦਾਲ ਫੁਲਕਾ ਆ, ਉਹ ਖਾ ਰਹੇ ਨੇ। ਔਰ ਜਿੱਥੇ ਮੈਂ ਸਾਰੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਸ਼ਰਮਾ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਇਸ ਲੰਗਰ ਨੂੰ ਚਲਾਉਣ ਦੇ ਵਿੱਚ ਪਾਇਆ। ਔਰ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਵੀ ਇਸ ਮੌਕੇ ਹਾਜ਼ਰੀ ਲਗਾਉਣ ਵਾਸਤੇ ਇੱਥੇ ਪਹੁੰਚੀ ਹੈ। ਮੈਂ ਸਾਰਿਆਂ ਵੱਲੋਂ ਤੇ ਸਮੁੱਚੀ ਮਾਰਕੀਟ ਦੇ ਦੁਕਾਨਦਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਿ ਇਹਨਾਂ ਦਾ ਜਿਹੜਾ ਕਾਰੋਬਾਰ ਹੈ, ਉਹਨਾਂ ਦੇ ਉੱਤੇ ਬਾਬਾ ਵਿਸ਼ਵਕਰਮਾ ਜੀ ਦੀ ਬਹੁਤ ਵੱਡੀ ਅਪਾਰ ਕਿਰਪਾ ਹੋਵੇ ਔਰ ਜਿਹੜਾ ਕਾਰੋਬਾਰ ਹੈ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਮਸਕਾਰ, ਪ੍ਰਣਾਮ।